ਮੁਲਾਜ਼ਮ ਤੇ ਪੈਨਸ਼ਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਰਕਰ ਯੂਨਿਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਤੇ ਪੈਨਸ਼ਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੁਹਾਲੀ ਦਾ ਦ੍ਰਿਸ਼ ਦੇਖ ਰਹੇ ਹੋ, ਮੁਹਾਲੀ ਜੋ ਰੈਲੀ ਗਰਾਊਂਡ ਜਿਹਨੂੰ ਅਕਸਰ ਕਿਹਾ ਜਾਂਦਾ, ਤੇ ਇੱਥੇ ਜਿਹੜੇ ਪੰਜਾਬ ਭਰ ਦੇ ਮੁਲਾਜ਼ਮ ਨੇ ਵੱਖ-ਵੱਖ ਵਿਭਾਗਾਂ ਦੇ, ਉਹ ਇੱਥੇ ਪਹੁੰਚੇ ਨੇ। ਤੇ ਮੇਰੇ ਪਿੱਛੇ ਜਿਹੜੇ ਬਿਜਲੀ ਬੋਰਡ ਦੇ ਸਾਡੇ ਸਾਥੀ ਨੇ, ਉਹ ਮੁਲਾਜ਼ਮ ਖੜੇ ਨੇ, ਜਿਨ੍ਹਾਂ ਦੇ ਵਿੱਚ ਜੋ ਮੌਜੂਦਾ ਸਮੇਂ ਡਿਊਟੀ ਕਰ ਰਹੇ ਨੇ ਤੇ ਪੈਨਸ਼ਨਰ ਨੇ ਜਿਹੜੇ ਉਹ ਖੜੇ ਨੇ। ਤੇ ਅੱਜ ਦੀ ਰੈਲੀ ਕੀ ਆ? ਬਹੁਤ ਵੱਡਾ ਇਕੱਠ ਆ ਜਿਹੜਾ ਪੰਜਾਬ ਸਰਕਾਰ ਨੂੰ ਹਿਲਾਉਣ ਲਈ ਇਹ ਮੁਲਾਜ਼ਮਾਂ ਦਾ ਹੋਇਆ। ਇਹ ਰੈਲੀ ਕੀ ਆ, ਇਹ ਪ੍ਰੋਗਰਾਮ ਕੀ ਆ, ਇਸ ਦੇ ਬਾਰੇ ਜੋ ਸੀਨੀਅਰ ਆਗੂ ਖੜੇ ਨੇ, ਜਿਵੇਂ ਕੇਵਲ ਸਿੰਘ ਮਨਵੈਜ ਜੀ, ਰਿਸ਼ਪਾਲ ਸਿੰਘ ਜੀ, ਇਹਨਾਂ ਤੋਂ ਜਾਣਦੇ ਆ। ਮਨਵੈਜ ਜੀ, ਅੱਜ ਦਾ ਪ੍ਰੋਗਰਾਮ ਕੀ ਆ, ਦਰਸ਼ਕਾਂ ਨੂੰ ਤੁਹਾਡੇ ਜ਼ੁਬਾਨੀ ਦੱਸ ਦਈਏ।
ਅੱਜ ਅਸੀਂ ਬਿਜਲੀ ਬੋਰਡ ਦੇ ਮੁਲਾਜ਼ਮ ਤੇ ਬਿਜਲੀ ਬੋਰਡ ਦੇ ਪੈਨਸ਼ਨਰ ਪਾਵਰਕਾਮ ਪੈਨਸ਼ਨ ਯੂਨੀਅਨ ਦੇ ਝੰਡੇ ਥੱਲੇ ਇੱਥੇ ਚੰਡੀਗੜ੍ਹ ਵਿਖੇ ਰੈਲੀ ਕਰਨ ਦੇ ਵਾਸਤੇ ਆਏ ਹਾਂ। ਅਸੀਂ ਇਸ ਤੋਂ ਇਸ ਰੈਲੀ ਤੋਂ ਪਹਿਲਾਂ ਜ਼ਿਲ੍ਹਿਆਂ ਦੇ ਵਿੱਚ ਧਰਨੇ ਦਿੱਤੇ ਨੇ, ਤਹਿਸੀਲਾਂ ਦੇ ਵਿੱਚ ਧਰਨੇ ਦਿੱਤੇ ਨੇ, ਐਮ ਐਲ ਏ ਨੂੰ ਮੰਗ ਪੱਤਰ ਦਿੱਤੇ ਨੇ ਪੰਜਾਬ ਦੇ ਵਿੱਚ, ਔਰ ਮਿਨਿਸਟਰ ਸਾਹਿਬਾਨਾਂ ਨੂੰ ਵੀ ਮੰਗ ਪੱਤਰ ਦਿੱਤੇ ਨੇ, ਔਰ ਇਹ ਗੱਲ ਦੱਸੀ ਆ ਉਹਨਾਂ ਨੂੰ ਕਿ ਸਾਡੀਆਂ ਮੰਗਾਂ ਆਹ ਨੇ, ਮੈਮੋਰੈਂਡਮ ਦਿੱਤੇ ਅਸੀਂ, ਔਰ ਉਹਨਾਂ ਨੂੰ ਅਸੀਂ ਦਲੀਲ ਸਹਿਤ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਇਹਦੇ ਵਿੱਚ ਦਰਜ ਨੇ ਸਾਡੇ ਮੈਮੋਰੈਂਡਮ ਦੇ ਵਿੱਚ, ਤੇ ਸਾਡੇ ਨਾਲ ਕਿਸੇ ਟਾਈਮ ਵੀ ਪੰਜਾਬ ਸਰਕਾਰ ਜਿਹੜੀ ਆ ਗੱਲਬਾਤ ਕਰਕੇ ਸਾਡੀਆਂ ਮੰਗਾਂ ਨੂੰ ਮੰਨੇ। ਔਰ ਪਹਿਲੀ ਸਟੇਜ ਤੇ ਜਿਹੜਾ ਸਾਡਾ ਮੰਗ ਪੱਤਰ ਹੈ, ਉਹਦੇ ਵਿੱਚ ਪਹਿਲੀ ਮੰਗ ਜਿਹੜੀ ਹੈ ਉਹ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਦੀ ਆ। ਔਰ ਅਸੀਂ ਕਰਮਚਾਰੀ ਤੇ ਪੈਨਸ਼ਨਰ ਇਹ ਗੱਲ ਨੂੰ ਸਮਝਦੇ ਹਾਂ ਕਿ ਪੰਜਾਬ ਦੇ ਮੁਲਾਜ਼ਮਾਂ ਦੇ ਵਾਸਤੇ ਜਿਸ ਵੇਲੇ ਉਹ ਰਿਟਾਇਰ ਹੁੰਦੇ ਨੇ, ਜਦੋਂ ਦੋ ਹਜ਼ਾਰ ਚਾਰ ਤੋਂ ਪਹਿਲਾਂ ਉਹਨਾਂ ਨੂੰ ਪੈਨਸ਼ਨ ਠੀਕ ਢੰਗ ਨਾਲ ਮਿਲਦੀ ਸੀ, ਪਰ ਦੋ ਹਜ਼ਾਰ ਚਾਰ ਤੋਂ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਦੋ ਹਜ਼ਾਰ ਚਾਰ ਤੋਂ ਬਾਅਦ ਉਹ ਪੈਨਸ਼ਨ ਬੰਦ ਕਰ ਦਿੱਤੀ ਤੇ ਨਵੀਂ ਸਕੀਮ ਜਿਹੜੀ ਆ ਨਵੀਂ ਸਕੀਮ ਜਿਹੜੀ ਆ ਉਹ ਲਾਗੂ ਕਰ ਦਿੱਤੀ। ਇਹ ਨਵੀਂ ਸਕੀਮ ਦੇ ਵਿਰੋਧ ਦੇ ਵਿੱਚ ਇਹ ਮੁਲਾਜ਼ਮ ਲੜ ਰਹੇ ਨੇ। ਅਸੀਂ ਜਿਹੜੇ ਪੈਨਸ਼ਨਰ ਆ, ਪਾਵਰਕਾਮ ਪੈਨਸ਼ਨ ਯੂਨੀਅਨ ਦੇ ਸਾਥੀ ਨੇ, ਅਸੀਂ ਵੀ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਬੁਢਾਪੇ ਦੀ ਡੰਗੋਰੀ ਹੁੰਦੀ ਆ ਪੈਨਸ਼ਨ, ਇਹ ਬੰਦ ਕਰਨਾ ਗਲਤ ਹੈ। ਜ਼ਿੰਦਗੀ ਜਿਊਣੀ ਇਹ ਵੀ ਚਾਹੁੰਦੇ ਨੇ, ਜਦੋਂ ਬੁਢਾਪੇ ਦੇ ਵਿੱਚ ਜਾਣਾ, ਮੁਸ਼ਕਲਾਂ ਆਉਂਦੀਆਂ ਨੇ ਬੁਢਾਪੇ ਦੇ ਵਿੱਚ, ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਬੱਚੇ ਠੀਕ ਢੰਗ ਨਾਲ ਦੇਖਭਾਲ ਨਹੀਂ ਕਰਦੇ, ਫਿਰ ਮੁਸ਼ਕਲ ਆਉਂਦੀ ਆ। ਇਸ ਕਰਕੇ ਇਹ ਮੁਲਾਜ਼ਮ ਤੇ ਪੈਨਸ਼ਨਰ ਅੱਜ ਪੰਜਾਬ ਦੀਆਂ ਬਰੂਹਾਂ ਦੇ ਉੱਤੇ ਚੰਡੀਗੜ੍ਹ ਰਾਜਧਾਨੀ ਦੇ ਵਿੱਚ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣ ਦੇ ਵਾਸਤੇ ਆਏ ਆ ਕਿ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ, ਨਵੀਂ ਨੂੰ ਰੱਦ ਕਰਕੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਲਾਗੂ ਕੀਤੀ ਜਾਵੇ, ਤਾਂ ਕਿ ਇਹਨਾਂ ਨਵੇਂ ਮੁਲਾਜ਼ਮਾਂ ਨੂੰ ਵੀ ਠੀਕ ਢੰਗ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਨ ਦਾ ਮੌਕਾ ਮਿਲ ਸਕੇ। ਜਿਹੜੀ ਤਨਖਾਹ ਮਿਲਦੀ ਆ, ਇਹ ਕੋਈ ਐਸ਼ੋ ਇਸ਼ਰਤ ਵਾਸਤੇ ਨਹੀਂ, ਇਹ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਹੁੰਦਾ। ਜੋ ਮਹਿੰਗਾਈ ਆ, ਮਹਿੰਗਾਈ ਬਹੁਤ ਵੱਧ ਚੁੱਕੀ ਆ। ਉਸ ਮਹਿੰਗਾਈ ਦੇ ਮੁਤਾਬਕ ਜੇ ਅੰਕੜੇ ਕੱਢੇ ਜਾਣ, ਫਿਰ ਤਾਂ ਬਹੁਤ ਜ਼ਿਆਦਾ ਤਨਖਾਹ ਮਿਲਣੀ ਚਾਹੀਦੀ ਆ, ਪਰ ਤਨਖਾਹ ਉਨੀ ਮਿਲਦੀ ਨਹੀਂ। ਇਹਨਾਂ ਕਰਮਚਾਰੀਆਂ ਨੇ ਆਪਣੇ ਬੱਚੇ ਵੀ ਵਿਆਹੁਣੇ ਨੇ। ਜੇ ਮੰਨ ਲਓ ਪਰਿਵਾਰ ਦੇ ਦੋ ਤਿੰਨ ਮੈਂਬਰ ਬੱਚੇ ਹੋਣ ਤੇ ਦੋ ਉਹ ਆਪ ਹੋਣ, ਪੰਜ ਮੈਂਬਰੀ ਉਹਨਾਂ ਦਾ ਪਰਿਵਾਰ ਹੋਵੇ, ਅੱਜ ਦੇ ਸਮੇਂ ਦੇ ਉੱਤੇ ਇਹ ਇਹ ਤਨਖਾਹ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ, ਬਚਦਾ ਕੁਝ ਨਹੀਂ। ਜੇਕਰ ਬਚਾ ਕੇ ਰੱਖਣਗੇ ਤਾਂ ਬੱਚਿਆਂ ਨੂੰ ਪੜ੍ਹਾਉਣ ਦੇ ਖਰਚੇ ਵੀ ਨੇ, ਕਿਤੇ ਵਿਆਹ ਸ਼ਾਦੀ ਤੇ ਸੁਰਗਵਾਸ ਮੌਤ ਅਰਗ ਦੇ ਉੱਤੇ ਵੀ ਜਾਣਾ ਪੈਂਦਾ, ਉੱਥੇ ਵੀ ਖਰਚੇ ਹੁੰਦੇ ਨੇ, ਬਚਦਾ ਕੁਝ ਨਹੀਂ। ਤੇ ਅਸੀਂ ਚਾਹੁੰਦੇ ਹਾਂ ਉਹ ਜ਼ਿੰਦਗੀ ਜਿਹੜੀ ਹੈ, ਜਿਸ ਵੇਲੇ ਮਕਾਨ ਵਗੈਰਾ ਵੀ ਬਣਾਉਣਾ ਹੁੰਦਾ, ਉਹ ਸਾਰੇ ਪੈਸੇ ਜਿਹੜੇ ਸਾਡੀਆਂ ਤਨਖਾਹਾਂ ਦੇ ਨੇ ਉਸ ਪਾਸੇ ਲੱਗ ਜਾਂਦੇ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਬੁਢਾਪੇ ਦੀ ਡੰਗੋਰੀ ਹੁੰਦੀ ਆ ਪੈਨਸ਼ਨ, ਪੁਰਾਣੀ ਪੈਨਸ਼ਨ ਸਾਨੂੰ ਲਾਗੂ ਕੀਤੀ ਜਾਵੇ ਤਾਂ ਕਿ ਇਹ ਵਧੀਆ ਢੰਗ ਨਾਲ ਜ਼ਿੰਦਗੀ ਕੱਟ ਸਕਣ। ਉਹਦੇ ਨਾਲ ਨਾਲ ਦੋ ਪੁਆਇੰਟ ਉਨਾਹਠ ਦੇ ਫਾਰਮੂਲੇ ਦੇ ਮੁਤਾਬਕ ਜਿਹੜੇ ਇੱਕ ਇੱਕ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਨੇ, ਉਹਨਾਂ ਨੂੰ ਉਹ ਫਾਰਮੂਲੇ ਦੇ ਤਹਿਤ ਮੰਗ ਕਰ ਰਹੇ ਨੇ, ਉਹ ਦਿੱਤੇ ਉਹਦੇ ਮੁਤਾਬਕ ਫਾਰਮੂਲੇ ਦੇ ਮੁਤਾਬਕ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ। ਨਾਲ ਨਾਲ ਮੰਗ ਹੈ ਕਿ ਜਿਹੜਾ ਡੀਏ ਰਹਿੰਦਾ ਸਾਡਾ ਉਹ ਦਿੱਤਾ ਜਾਵੇ, ਮਹਿੰਗਾਈ ਭੱਤਾ ਦਿੱਤਾ ਜਾਵੇ ਔਰ ਪਿਛਲਾ ਏਰੀਅਰ ਵੀ ਦਿੱਤਾ ਜਾਵੇ ਔਰ ਜਿਹੜੇ ਗ੍ਰੇਡਾਂ ਦਾ ਏਰੀਅਰ ਪਿਆ ਇੱਕ ਇੱਕ ਸੋਲਾਂ ਤੋਂ ਉਹ ਵੀ ਦਿੱਤਾ ਜਾਵੇ। ਸੋ ਅਸੀਂ ਇਸ ਅੱਜ ਧਰਨੇ ਦੇ ਵਿੱਚ ਇਹ ਮੰਗ ਕਰਨ ਦੇ ਵਾਸਤੇ ਆਏ ਹਾਂ, ਪੰਜਾਬ ਸਰਕਾਰ ਨੂੰ ਹਲੂਣਾ ਦੇ ਤੇ ਦੇਣ ਦੇ ਵਾਸਤੇ ਆਏ ਹਾਂ ਕਿ ਹਰਾ ਪੈਨ ਜਿਹੜਾ ਆ ਉਹ ਸਰਕਾਰ ਬਾਹਰ ਕੱਢੇ ਔਰ ਲੋਕਾਂ ਦੇ ਮਸਲੇ ਜਿਹੜੇ ਨੇ, ਮੁਲਾਜ਼ਮਾਂ ਦੇ ਮਸਲੇ ਹੱਲ ਕਰਨ ਵੱਲ ਪੰਜਾਬ ਸਰਕਾਰ ਵਧੇ। ਇੰਨਾ ਕੁਝ ਕਹਿੰਦਾ ਧੰਨਵਾਦ ਕਰਦਾ।
ਤੁਸੀਂ ਪਿੱਛੇ ਦੇਖ ਰਹੇ ਹੋ ਕਿ ਜਿਹੜਾ ਮੰਚ ਆ ਉਹ ਸੱਜ ਚੁੱਕਿਆ। ਅਜੇ ਸਵੇਰ ਦਾ ਟਾਈਮ ਆ ਤੇ ਪੰਜਾਬ ਭਰ ਤੋਂ ਵੱਡੀ ਗਿਣਤੀ ਦੇ ਵਿੱਚ ਜਿਸ ਪ੍ਰਕਾਰ ਮੁਲਾਜ਼ਮਾਂ ਦੀ ਆਮਦ ਹੋਣੀ ਸ਼ੁਰੂ ਹੋ ਗਈ ਆ, ਲੱਗਦਾ ਕਿ ਇੱਥੇ ਬਹੁਤ ਵੱਡਾ ਲਾ ਮਿਸਾਲ ਜਿਹੜਾ ਇਕੱਠ ਹੋਵੇਗਾ। ਪੁਸ਼ਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਜਿਹੜੀ ਆ ਪੰਜਾਬ ਸਰਕਾਰ ਜਿਸ ਤਰ੍ਹਾਂ ਚਾਲਾਂ ਜਿਹੜੀਆਂ ਕੋਝੀਆਂ ਚੱਲ ਰਹੀ ਆ, ਤੇ ਉਸੇ ਪੈਟਰਨ ਤੇ ਹੀ ਅਸੀਂ ਜਿਹੜੇ ਆ ਪੈਨਸ਼ਨਰ ਯੂਨੀਅਨ ਤੇ ਰੈਗੂਲਰ ਮੁਲਾਜ਼ਮ ਆ ਜਿਹੜੇ, ਉਹ ਇਕੱਠੇ ਹੋ ਕੇ ਅਸੀਂ ਇੱਕ ਵਾਰੀ ਫੇਰ ਇਕੱਠੇ ਹੋ ਕੇ ਇੱਕ ਵਾਰੀ ਜਿਹੜੀ ਆ ਪੰਜਾਬ ਸਰਕਾਰ ਨੂੰ ਹਲੂਣਾ ਦੇਣ ਵਾਸਤੇ ਪਹੁੰਚੇ ਆ ਵੀ ਜਿਹੜਾ ਪੰਜਾ ਇਕੱਲੇ ਇਕੱਲੇ ਅਸੀਂ ਜਿਹੜੀਆਂ ਮੰਗਾਂ ਉਹ ਮੰਗਦੇ ਪਏ ਆ, ਤਾਂ ਜੇ ਸਰਕਾਰ ਦੀਆਂ ਚਾਲਾਂ ਦੇ ਮੁਤਾਬਕ ਇਕੱਠੇ ਹੋ ਕੇ ਜਿਹੜੇ ਆ ਸੰਘਰਸ਼ ਕਰਕੇ ਉਹ ਜਿਹੜੀ ਆ ਮੁਲਾਜ਼ਮ ਤੇ ਪੈਨਸ਼ਨਰ ਯੂਨੀਅਨ ਜਿਹੜੀਆਂ ਉਹ ਇਕੱਠੀਆਂ ਹੋ ਕੇ ਅਸੀਂ ਇੱਕ ਵਾਰੀ ਫੇਰ ਸਰਕਾਰ ਨੂੰ ਜਿਹੜਾ ਬਜਟ ਸੈਸ਼ਨ ਚੱਲ ਰਿਹਾ ਉਹਦੇ ਵਿੱਚ ਅਸੀਂ ਦੱਸਣ ਆਏ ਆ ਵੀ ਬਜਟ ਸੈਸ਼ਨ ਦੇ ਵਿੱਚ ਚਾਹੇ ਉਹ ਪੁਰਾਣੀ ਪੈਨਸ਼ਨ ਬਹਾਲੀ ਆ, ਚਾਹੇ ਇੱਕ ਇੱਕ ਸੋਲਾਂ ਤੋਂ ਜਿਹੜੇ ਸਕੇਲਾਂ ਦਾ ਏਰੀਅਰ ਪੈਂਡਿੰਗ ਪਿਆ ਹੋਇਆ, ਜਾਂ ਜਿਹੜੀ ਨਵੀਂ ਭਰਤੀ ਆ ਨੋਰਮਸ ਦੇ ਮੁਤਾਬਕ ਭਰਤੀ ਕਰਨੀ ਬਣਦੀ ਆ, ਜਿਹੜੇ ਕੱਚੇ ਕਾਮੇ ਪਾਰਟ ਟਾਈਮ ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਆ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਆ। ਜੇ ਦੋ ਸੌ ਪਚਾਨਵੇਂ ਬਟਾ ਉੱਨੀ ਸੀ ਆਰ ਏ ਦੇ ਅਗੇਂਸਟ ਬੰਦੇ ਰੱਖੇ ਆ, ਉਹਨਾਂ ਨੂੰ ਚਾਰ ਸਾਲ ਹੋ ਗਏ, ਉਹਨਾਂ ਨੂੰ ਪੂਰੀ ਤਨਖਾਹ ਦੇਣੀ ਬਣਦੀ ਆ। ਅਨੇਕਾਂ ਜਿਹੜੇ ਮਸਲੇ ਆ ਉਹ ਸਾਰੇ ਬਜਟ ਸੈਸ਼ਨ ਦੇ ਦੌਰਾਨ ਅਸੀਂ ਜਿਹੜੀ ਆ ਅੱਜ ਉਨਤਾਲੀ ਸੈਕਟਰ ਦੇ ਵਿੱਚ ਚੰਡੀਗੜ੍ਹ ਰੈਲੀ ਕਰਕੇ ਅਸੀਂ ਸੰਸਦ ਭਵਨਾਂ ਨੂੰ ਮਾਰਚ ਵੀ ਕਰਾਂਗੇ, ਤਾਂ ਕਿ ਜਿਹੜੀ ਸਰਕਾਰ ਨੂੰ ਮੰਗ ਪੱਤਰ ਪਹਿਲਾਂ ਵੀ ਦਿੱਤਾ ਹੋਇਆ ਦੁਬਾਰਾ ਇੱਕ ਵਾਰੀ ਫੇਰ ਉਹਨੂੰ ਝੰਜੋੜੀਏ ਵੀ ਜਿਹੜੀਆਂ ਜੇ ਬਜਟ ਸੈਸ਼ਨ ਦੇ ਵਿੱਚ ਜੇ ਮੁਲਾਜ਼ਮਾਂ ਵਾਸਤੇ ਕੁਛ ਨਹੀਂ ਰੱਖਣਾ ਤਾਂ ਮੁਲਾਜ਼ਮ ਜਿਹੜੇ ਆ ਆਉਣ ਵਾਲੇ ਸੈ- ਜਿਹੜਾ ਚੋਣੀ ਚੋਣਾਂ ਵਾਲਾ ਸੀਜ਼ਨ ਸ਼ੁਰੂ ਹੋ ਰਿਹਾ ਉਹਦੇ ਵਿੱਚ ਸਰਕਾਰ ਤੁਹਾਨੂੰ ਜਿਹੜੀ ਆ ਬਖਸ਼ੇਗੀ ਨਹੀਂ, ਮੁਲਾਜ਼ਮ ਬਖਸ਼ਣਗੇ ਨਹੀਂ। ਤਾਂ ਸਰਕਾਰ ਜਿੱਦਾਂ ਅੱਗੇ ਕਾਂਗਰਸ ਤੇ ਅਕਾਲੀਆਂ ਨੂੰ ਛੱਡ ਕੇ ਤੁਹਾਨੂੰ ਜਿਹੜੀ ਇਹ ਸਰਕਾਰ ਹੈ ਤੁਹਾਡੀ ਬਾਨਵੇਂ ਮੈਂਬਰ ਦੇ ਕੇ ਬਣਾਈ ਆ, ਤੇ ਸਰਕਾਰ ਜਿਹੜੇ ਆ ਮੁਲਾਜ਼ਮ ਪੁੱਠਾ ਗੇੜਾ ਦੇ ਕੇ ਇਹਨੂੰ ਥੱਲੇ ਵੀ ਸੁੱਟਣਗੇ ਜੇਕਰ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨੀਆਂ। ਨਾ ਜਿਹੜੀਆਂ ਮੰਗਾਂ ਮੰਨਣ ਦੇ ਬਾਵਜੂਦ ਵੀ ਇਹ ਜਿਹੜੀ ਆ ਮੁਲਾਜ਼ਮ ਜਿਹੜੇ ਬਹੁਤ ਰੋਸ ਦੇ ਵਿੱਚ ਆ। ਉਸ ਦੇ ਨਾਲ ਹੀ ਪੁਰਾਣੀ ਪੈਨਸ਼ਨ ਜਾਂ ਹੋਰ ਜਿਹੜੇ ਨੋਰਮ ਦੇ ਤੱਕ ਭਰਤੀ ਕਰਨੀਆਂ, ਅਨੇਕਾਂ ਹੀ ਜਿਹੜੀਆਂ ਮੰਗਾਂ ਸਾਡੀਆਂ ਬਕਾਇਆ ਪਈਆਂ ਨੇ। ਬਿਜਲੀ ਬੋਰਡ ਆ, ਅਸੀਂ ਪਿਛਲੇ ਐਫ ਦੇ ਵਿੱਚ ਅਸੀਂ ਹੈਦਰਾਬਾਦ ਮੀਟਿੰਗ ਕਰਕੇ ਆਏ ਆ। ਉੱਥੇ ਅਸੀਂ ਦੇਖਿਆ ਸਰਕਾਰ ਬੇਸ਼ੱਕ ਮੰਚ ਦੇ ਉੱਤੋਂ ਕਹੀ ਜਾਂਦੀ ਵੀ ਤਨਖਾਹਾਂ ਬਹੁਤ ਆ, ਪੈਨਸ਼ਨਾਂ ਬਹੁਤ ਆ।